ਹਫ਼ਤਾਵਾਰੀ ਸ਼ੋਅ ਦੇ ਵਿੱਚ ਅਸੀਂ ਡਾਕਟਰ ਮਨਮੀਤ ਬਤਰਾ ਨਾਲ ਇੱਕ ਵਿਸ਼ੇਸ਼ ਗੱਲਬਾਤ ਕਰਦੇ ਹਾਂ। ਬੇਔਲਾਦ ਮਾਪਿਆਂ ਨੂੰ ਅਸੀਂ ਮਾਪੇ ਬਣਾ ਦਿੰਦੇ ਹਾਂ, ਉਹਨਾਂ ਨੂੰ ਮਦਰ ਅਤੇ ਫਾਦਰ ਬਣਾ ਦਿੰਦੇ ਹਾਂ ਜਦੋਂ ਤੁਸੀਂ ਸੇਵਾਵਾਂ ਲੈਂਦੇ ਹੋ ਡਾਕਟਰ ਮਨਮੀਤ ਬਤਰਾ ਜੀ ਦੀਆਂ। ਡਾਕਟਰ ਬਤਰਾ ਸਾਹਿਬ ਨਾਲ ਅਸੀਂ ਗੱਲਬਾਤ ਕਰਨ ਜਿਹੜੇ ਕਿ ਫੀਮੇਲ ਡਾਕਟਰ ਨੇ। ਸੈਂਕੜੇ ਹੀ ਲੋਕ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਦੀ ਜੋ ਵੀ ਮੁਸ਼ਕਲ ਹੈ ਉਹ ਸਾਂਝੀ ਕਰਨ ਦੇ ਵਿੱਚ ਉਹਨਾਂ ਨੂੰ ਝਿਜਕ ਨਹੀਂ ਆਉਂਦੀ, ਕਿਉਂਕਿ ਇੱਕ ਔਰਤ ਇੱਕ ਲੇਡੀ ਡਾਕਟਰ ਦੇ ਨਾਲ ਬਿਨਾਂ ਕਿਸੇ ਝਿਜਕ ਤੋਂ, ਹੈਸੀਟੇਟ ਤੋਂ ਗੱਲਬਾਤ ਕਰ ਸਕਦੀ ਹੈ। ਅਗਰ ਜੇ ਮਰਦ ਹੋਵੇ ਤਾਂ ਕਈ ਵਾਰੀ ਇੱਕ ਔਰਤ ਉਹ ਹੈਸੀਟੇਟ ਕਰਦੀ ਹੈ, ਮੈਂ ਕਿਵੇਂ ਕਿਸ ਤਰ੍ਹਾਂ ਆਪਣੀਆਂ ਪ੍ਰੋਬਲਮਸ ਸ਼ੇਅਰ ਕਰੂੰਗੀ। ਜਦੋਂ ਅਸੀਂ ਪੰਜਾਬੀ ਭਾਸ਼ਾ ਵਿੱਚ ਗੱਲ ਕਰਦੇ ਤਾਂ ਕੁਝ ਸ਼ਬਦਾਂ ਦੀ ਵਰਤੋਂ ਕਰਨ ਵਿੱਚ ਸੰਕੋਚ ਕਰਦੇ ਹਾਂ, ਤਾਂ ਬਹੁਤ ਹੀ ਵਾਰੀ ਅਸੀਂ ਉਸ ਬਿਮਾਰੀ ਨੂੰ ਪ੍ਰੋਪਰ ਦੱਸ ਨਹੀਂ ਸਕਦੇ। ਜਿੰਨੇ ਚਿਰ ਤੁਸੀਂ ਆਪਣੀ ਬਿਮਾਰੀ ਨੂੰ, ਇੰਟਰਨਲ ਸਮੱਸਿਆ ਨੂੰ ਸ਼ੇਅਰ ਨਹੀਂ ਕਰ ਸਕਦੇ ਪ੍ਰੋਪਰ ਤਰੀਕੇ ਦੇ ਨਾਲ, ਤਾਂ ਡਾਕਟਰ ਸਾਹਿਬ ਦੇ ਨਾਲ ਤੁਸੀਂ ਗੱਲਬਾਤ ਨਹੀਂ ਕਰਦੇ, ਤਾਂ ਮਹਿਸੂਸ ਕਰਦੇ ਹੋ ਕਿ ਮੈਂ ਕਿਵੇਂ ਗੱਲ ਕਰਾਂ, ਤਾਂ ਉੱਥੇ ਫਿਰ ਸਮਝੋ ਕਿ ਦਿੱਕਤ ਆਵੇਗੀ, ਡਿਲੇ ਹੋਵੇਗੀ ਤੁਹਾਡੀ ਸਮੱਸਿਆ ਦਾ ਹੱਲ ਹੋਣ 'ਚ। ਇਹ ਇੱਕ ਸੱਚ ਹੈ, ਇਹ ਟਰੂ ਹੈ, ਇਹ ਸਾਬਤ ਕਰਨ ਡਾਕਟਰ ਸਾਹਿਬ। ਡਾਕਟਰ ਸਾਹਿਬ, ਜਿੱਥੇ ਤੁਹਾਡਾ ਸਵਾਗਤ ਹੈ, ਮੇਰਾ ਸਵਾਲ ਤੁਹਾਨੂੰ ਇਹੀ ਆ, ਇੱਕ ਬਹੁਤ ਵਧੀਆ ਓਪਰਚੁਨਿਟੀ ਹੈ ਇੱਕ ਲੇਡੀ ਵਾਸਤੇ ਜਿਹੜੇ ਬੇਔਲਾਦ ਨੇ। ਲੇਡੀ ਜਦੋਂ ਲੇਡੀ ਡਾਕਟਰ ਨਾਲ ਗੱਲ ਕਰਦੀ ਹੈ ਤਾਂ ਬਿਨਾਂ ਕਿਸੇ ਝਿਜਕ ਤੋਂ, ਸੰਕੋਚ ਤੋਂ, ਹੈਸੀਟੇਟ ਤੋਂ ਤੁਹਾਡੇ ਨਾਲ ਓਪਨ ਹੋ ਕੇ ਆਪਣੀ ਸਮੱਸਿਆ ਸ਼ੇਅਰ ਕਰ ਸਕਦੀ ਹੈ। ਆਮ ਰਾਈਟ?
ਜੀ ਬਿਲਕੁਲ, ਸਤਿ ਸ਼੍ਰੀ ਅਕਾਲ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਅਹ ਜੀ ਬਿਲਕੁਲ, ਜਦੋਂ ਇੱਕ ਫੀਮੇਲ ਇੱਕ ਫੀਮੇਲ ਨਾਲ ਗੱਲ ਕਰਦੀ ਹੈ ਤਾਂ ਡੈਫੀਨਿਟਲੀ ਉਹਦਾ ਕੌਨਫੀਡੈਂਸ ਬਹੁਤ ਜ਼ਿਆਦਾ ਰੇਜ਼ ਹੋ ਜਾਂਦਾ ਹੈ। ਜਿਹਦੇ ਚੱਲਦਿਆਂ ਉਹ ਜਦੋਂ ਖੁੱਲ੍ਹ ਕੇ ਆਪਣੀ ਪ੍ਰੋਬਲਮ ਦੱਸ ਸਕਦੀ ਸਕਦੀ ਹੈ ਤਾਂ ਅਸੀਂ ਫਿਰ ਉਹਦਾ ਸਹੀ ਤਰੀਕੇ ਨਾਲ ਇਲਾਜ ਵੀ ਕਰ ਸਕਦੇ ਹਾਂ। ਸੋ ਡੈਫੀਨਿਟਲੀ ਜਦੋਂ ਤੱਕ ਪ੍ਰੋਬਲਮ ਸਹੀ ਤਰੀਕੇ ਨਾਲ ਨਹੀਂ ਦੱਸੀ ਜਾਊਗੀ ਜਾਂ ਪ੍ਰੋਬਲਮ ਨੂੰ ਲੁਕੋਇਆ ਜਾਊਗਾ ਜਾਂ ਮਾਈਨਿਊਟ ਡਿਟੇਲਸ ਲੁਕੋਈਆਂ ਜਾਣਗੀਆਂ ਜਾਂ ਕਈ ਵਾਰ ਸੰਕੋਚ ਕਰਦੇ ਹੋਏ ਆਪਾਂ ਫਰੈਂਕਲੀ ਨਹੀਂ ਦੱਸ ਪਾਉਂਦੇ, ਤਾਂ ਉਹ ਡੈਫੀਨਿਟਲੀ ਸਾਡੇ ਟ੍ਰੀਟਮੈਂਟ ਨੂੰ ਇਫੈਕਟ ਕਰਦੀਆਂ ਨੇ। ਐਂਡ ਡੈਫੀਨਿਟਲੀ ਮੈਂ ਦੇਖਿਆ ਕਿ ਜਦੋਂ ਫੀਮੇਲਸ ਦੇ ਨਾਲ ਗੱਲ ਕਰਦੀਆਂ ਨੇ ਔਰ ਜਦੋਂ ਉਹਨਾਂ ਦਾ ਕੌਨਫੀਡੈਂਸ ਮੇਰੇ ਤੇ ਆ ਜਾਂਦਾ ਹੈ ਤਾਂ ਡੈਫੀਨਿਟਲੀ ਉਹ ਬਹੁਤ ਹੀ ਬੈਟਰ ਫੀਲ ਕਰਦੀਆਂ ਨੇ।
ਡਾਕਟਰ ਸਾਹਿਬ, ਜਿਹੜੀ ਨਵੀਂ ਸਾਡੀ ਪੀੜ੍ਹੀ ਹੈ, ਇੱਕ ਤਾਂ ਸ਼ਾਦੀ ਬਹੁਤ ਲੇਟ ਕਰਾਉਂਦੇ ਆ। ਬਹੁਤ ਵਾਰ ਕੀ ਹੁੰਦਾ ਕਿ ਬੱਚੇ ਜਿਹੜੇ ਨੇ ਉਹ ਚਾਹੁੰਦੇ ਆ ਕਿ ਅਸੀਂ, ਸਾਡੇ ਕੋਲ ਕੁਝ ਐਸੇ ਕੋਰਸ ਨੇ, ਜਿਵੇਂ ਅਸੀਂ ਡਾਕਟਰੀ ਕਰਕੇ, ਅਸੀਂ ਆਪਣੀ ਪ੍ਰੈਕਟਿਸ ਸ਼ੁਰੂ ਕਰਕੇ, ਵਕੀਲ ਬਣ ਕੇ, ਵਕੀਲ ਦਾ ਲਾਇਸੈਂਸ ਲੈ ਕੇ, ਪ੍ਰੈਕਟਿਸ ਕਰਕੇ, ਆਪਣਾ ਦਫ਼ਤਰ ਖੋਲ੍ਹ ਕੇ ਵਿਆਹ ਕਰਨਾ, ਤਾਂ ਕੁਦਰਤੀ ਗੱਲ ਹੈ ਕਿ ਤੀਹ ਸਾਲ ਤੋਂ ਉੱਪਰ ਦੀ ਏਜ ਹੋਣਾ ਸੁਭਾਵਿਕ ਹੈ।
ਜੀ
ਜਾਂ ਫਿਰ ਕਈ ਵਾਰੀ ਜਿਹੜੇ ਲੋਕ ਪੜ੍ਹਦੇ ਵੀ ਨਹੀਂ ਬੱਚੇ, ਔਰ ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਜੀਵਨ ਸਾਥੀ ਨਹੀਂ ਮਿਲਦਾ, ਜੇ ਮਿਲਦਾ ਆ ਤਾਂ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਇਹੋ ਜਿਹੇ ਛੋਟੀ ਉਮਰ ਵਿੱਚ ਗਲਤੀਆਂ ਕਰ ਲੈਂਦੇ ਆ, ਅਬੋਰਸ਼ਨ ਇੱਕ ਤੋਂ ਵੱਧ ਹੋ ਜਾਂਦੇ ਆ।
ਜੀ
Sorry to say and true and fact ਹੈ। ਬੱਚੇ ਕਈ ਵਾਰੀ ਇਹੋ ਜਿਹੇ ਆਪਣੇ ਮਰਜ਼ੀ ਨਾਲ ਫੈਸਲਾ ਲੈਂਦੇ ਆ ਔਰ ਇੱਕ ਤੋਂ ਬਾਅਦ ਇੱਕ ਤੋਂ ਵੱਧ ਦੇ ਨਾਲ ਉਹਨਾਂ ਦਾ ਰਿਸ਼ਤਾ ਕਾਇਮ ਹੁੰਦਾ, ਪਰ ਉਹ ਸਿਰੇ ਨਹੀਂ ਚੜ੍ਹਦਾ, ਤਾਂ ਮਾਂ-ਬਾਪ ਤੱਕ ਉਹ ਜਿਹੜੀ ਆ ਆਪਸ ਵਿੱਚ ਹੀ ਬੱਚਿਆਂ ਦੀ ਜਿਹੜੀ ਮਿਲਣੀ ਆ ਉਹ ਮਾਂ-ਬਾਪ ਨਹੀਂ ਜਾਣਦੇ ਹੁੰਦੇ, ਪਰ ਮਾਂ-ਬਾਪ ਬੜੇ ਸਟਕ ਹੋ ਜਾਂਦੇ ਨੇ, ਬੱਚਿਆਂ ਦੇ ਪ੍ਰਤੀ ਚਿੰਤਤ ਹੁੰਦੇ ਨੇ, ਫਿਕਰਮੰਦ ਹੁੰਦੇ ਨੇ। ਅਸੀਂ ਅੱਜ ਬੱਚਿਆਂ ਨੂੰ ਕੀ ਕਹਿਣਾ ਚਾਹੀਏ ਅੱਜ ਦੇ ਪ੍ਰੋਗਰਾਮ ਵਿੱਚ ਕਿ ਬੱਚੇ ਇੰਨੀ ਗਲਤੀ ਨਾ ਕਰਨ ਕਿ ਕਈ ਵਾਰੀ ਤੁਸੀਂ ਬਾਰ-ਬਾਰ ਅਬੋਰਸ਼ਨ ਕਰਾਉਂਦੇ ਹੋ ਸ਼ਾਦੀ ਤੋਂ ਪਹਿਲਾਂ ਤਾਂ ਉਹਦੇ ਰਿਜ਼ਲਟ ਜਿਹੜੇ ਨੇ ਉਹ ਮਾੜੇ ਆ ਸਕਦੇ ਨੇ, ਔਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਫੈਸਲਾ ਲਓ, ਇੱਕ ਵਧੀਆ ਫੈਸਲਾ ਲਓ ਤਾਂ ਕਿ ਤੁਸੀਂ ਬਹੁਤ ਜਲਦੀ ਸ਼ਾਦੀ ਤੋਂ ਬਾਅਦ ਮਾਂ-ਬਾਪ ਬਣਨ ਵਿੱਚ ਤੁਹਾਨੂੰ ਦਿੱਕਤ ਨਾ ਆਵੇ, ਕੋਈ ਅੜਚਨ ਨਾ ਆਵੇ, ਕੋਈ ਸੇ ਬਿਮਾਰੀ ਤੁਸੀਂ ਸ਼ਿਕਾਰ ਨਾ ਹੋ ਸਕੋ। ਬਾਰ-ਬਾਰ ਅਬੋਰਸ਼ਨ ਕਰਾਉਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਕੁਝ ਇਹੋ ਜਿਹੀਆਂ ਬਿਮਾਰੀਆਂ ਦੀ ਲਪੇਟ ਵਿੱਚ ਵੀ ਪਰਿਵਾਰ ਆ ਸਕਦਾ।
ਜੀ ਬਿਲਕੁਲ, ਡੈਫੀਨਿਟਲੀ, ਕਿਉਂਕਿ ਜਦੋਂ ਬਾਰ-ਬਾਰ ਅਬੋਰਸ਼ਨ ਹੁੰਦੇ ਨੇ, ਉਹ ਇਨਫਰਟੀਲਿਟੀ ਦਾ ਕਾਫੀ ਹੱਦ ਤੱਕ ਕਾਰਨ ਬਣ ਜਾਂਦੇ ਨੇ। ਜਿਵੇਂ ਕਿ ਫੋਰ ਐਗਜ਼ਾਮਪਲ ਜੋ ਯੂਟਰਸ, ਬੱਚੇਦਾਨੀ ਦਾ ਫੈਕਟਰ ਹੁੰਦਾ, ਰਿਪੀਟਡ ਇਨਫੈਕਸ਼ਨ ਹੋਣ ਕਾਰਨ ਉਹਦੀ ਉਹ ਪਰਤ ਹਾਰਮ ਹੋ ਜਾਂਦੀ ਹੈ, ਇਫੈਕਟ ਹੋ ਜਾਂਦੀ ਹੈ, ਅਨਹੈਲਦੀ ਹੋ ਜਾਂਦੀ ਹੈ, ਜਿਹਦੇ ਚੱਲਦਿਆਂ ਫਿਰ ਕਨਸੀਵ ਕਰਨ ਵਿੱਚ ਕੱਲ੍ਹ ਨੂੰ ਦਿੱਕਤ ਆ ਸਕਦੀ ਹੈ। ਐਂਡ ਯੈਸ, ਜਦੋਂ ਅਸੀਂ ਆਪਣੀ ਪ੍ਰੈਗਨੈਂਸੀ ਨੂੰ ਕਾਫੀ ਹੱਦ ਤੱਕ ਡਿਲੇ ਕਰ ਲੈਂਦੇ ਹਾਂ, ਐਗਸ ਤਾਂ ਰਿਸਪੌਂਸਿਬਲ ਹੁੰਦੇ ਹੀ ਨੇ। ਔਰ ਕਈ ਵਾਰ ਮੈਂ ਇਹ ਵੀ ਨੋਟਿਸ ਵਿੱਚ ਲੈ ਕੇ ਆਉਣਾ ਚਾਹੂੰਗੀ ਕਿ ਜਦੋਂ ਏਜ ਡਿਲੇ ਹੋ ਜਾਂਦੀ ਹੈ ਤਾਂ ਡੈਫੀਨਿਟਲੀ ਸਪਰਮਸ ਦੀ ਕੁਆਲਿਟੀ ਤੇ ਵੀ ਇਫੈਕਟ ਪੈਂਦਾ, ਔਰ ਇਹ ਇਨਫੈਕਸ਼ਨ ਜੋ ਹੁੰਦੀਆਂ ਨੇ, ਜੋ ਕਿ ਇੱਕ ਦੂਜੇ 'ਚ ਹੋ ਸਕਦੀਆਂ, ਉਹ ਤੁਹਾਡੇ ਸਪਰਮਸ ਨੂੰ ਵੀ ਇਫੈਕਟ ਕਰ ਸਕਦੀਆਂ ਨੇ। ਸੋ ਸਿਰਫ ਫੀਮੇਲਸ ਹੀ ਨਹੀਂ, ਮੇਲਸ ਵੀ ਇਸ ਚੀਜ਼ ਤੋਂ ਇਫੈਕਟ ਹੋ ਸਕਦੇ ਨੇ।
ਡਾਕਟਰ ਸਾਹਿਬ, ਅਸੀਂ ਵੈਰੀ ਸਿਮਿਲਰ ਕੁਐਸਚਨ ਸਾਡਾ ਇੱਕ ਤੋਂ ਵੱਧ ਪਰਿਵਾਰਾਂ ਦੇ ਆਏ ਨੇ। ਉਹਨਾਂ ਨੇ ਸਵਾਲ ਪੁੱਛਿਆ ਕਿ ਅਸੀਂ ਜੋ ਹੁਣ ਤੱਕ ਟੈਸਟ ਕਰਾਏ ਨੇ, ਜੋ ਸਾਨੂੰ ਰਿਪੋਰਟਾਂ ਡਾਕਟਰ ਨੇ ਦਿੱਤੀਆਂ ਨੇ, ਉਹ ਰਿਪੋਰਟਾਂ ਸਾਡੇ ਕੋਲ ਆ, ਉਹਦੇ ਮੁਤਾਬਕ ਲੇਡੀਜ਼ ਕਹਿ ਰਹੀਆਂ ਨੇ ਕਿ ਸ਼ਾਦੀ ਹੋਈ ਨੂੰ ਦਸ ਸਾਲ ਹੋ ਗਏ, ਇੱਕ ਕਹਿੰਦੀ ਲੇਡੀ ਪੰਦਰਾਂ ਸਾਲ ਹੋ ਗਏ, ਕਿ ਮੈਂ ਬਿਲਕੁਲ ਫਿੱਟ ਹਾਂ ਔਰ ਮੇਰੇ ਵਿੱਚ ਕੋਈ ਵੀ ਐਸੀ ਸਮੱਸਿਆ ਨਹੀਂ ਹੈ, ਮੈਂ ਆਪਣੇ ਹਸਬੈਂਡ ਨੂੰ ਬੇਹੱਦ ਪਿਆਰ ਕਰਦੀ ਹਾਂ, ਸਤਿਕਾਰ ਕਰਦੀ ਹਾਂ, ਸਾਡਾ ਬੜਾ ਗੂੜਾ ਰਿਸ਼ਤਾ ਆ ਅਤੇ ਸਾਡੀ ਮੈਰਿਜ ਜਿਹੜੀ ਹੈ ਉਹ ਅਰੇਂਜ ਮੈਰਿਜ ਹੋਈ ਹੈ, ਬਟ ਅਸੀਂ ਬਹੁਤ ਹੀ
ਜੀ ਜੀ
ਚੰਗੇ ਪਰਿਵਾਰ ਦੇ, ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਹੋਣਹਾਰ ਮਾਂ-ਬਾਪ ਦੇ ਬੱਚੇ ਆ, ਉੱਥੇ ਇਹ ਸਮੱਸਿਆ ਮੈਨੂੰ ਨਹੀਂ ਇਹ ਲੇਡੀ ਕਹਿੰਦੀ ਕਿ ਮੇਰੇ ਹਸਬੈਂਡ ਨੂੰ ਆ। ਸੋ ਮੈਨੂੰ ਬੜਾ ਅਜੀਬ ਲੱਗਾ ਕਿ ਇਹੋ ਜਿਹੇ ਕੇਸ ਵੀ ਨੇ ਜਿੱਥੇ ਆਮ ਤੌਰ ਤੇ ਜ਼ਿਆਦਾਤਰ ਕੇਸ ਇਹੋ ਜਿਹੇ ਹੁੰਦੇ ਨੇ ਕਿ ਔਰਤ ਨੂੰ ਪ੍ਰੋਬਲਮ ਹੁੰਦੀ ਹੈ, ਮਰਦ ਨੂੰ ਹੁੰਦੀ, ਪਰ ਮਰਦ ਨੂੰ ਇੰਨੀ ਨਹੀਂ ਹੁੰਦੀ। ਉਹ ਕਹਿੰਦੇ ਕਿ ਡਾਕਟਰ ਕਹਿ ਰਹੇ ਨੇ ਕਿ ਇਹ ਸਮੱਸਿਆ ਸਿਰਫ ਜਿਹੜੀ ਹੈ ਬੇਬੀ ਨਾ ਹੋਣ ਦਾ ਕਾਰਨ ਹਸਬੈਂਡ ਹੈ, ਤਾਂ ਇਹਦਾ ਇਲਾਜ।
ਹਾਂ ਜੀ, ਬਿਲਕੁਲ, ਐਬਸੋਲੂਟਲੀ ਸਰ। ਜਿਵੇਂ ਕਿ ਤੁਸੀਂ ਦੱਸਿਆ ਕਿ ਬੱਚੇ ਦਾ ਨਾ ਹੋਣਾ, ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ, ਦਸ ਚੋਂ ਤਿੰਨ ਤੋਂ ਚਾਰ ਕਪਲਸ ਐਸੇ ਹੁੰਦੇ ਨੇ ਜਿਹਨਾਂ ਵਿੱਚ ਸਿਰਫ ਔਰ ਸਿਰਫ ਮੇਲ ਰਿਸਪੌਂਸਿਬਲ ਹੁੰਦੇ ਨੇ ਬੱਚਾ ਨਾ ਹੋਣ ਕਾਰਨ, ਫੀਮੇਲ ਬਿਲਕੁਲ ਹੈਲਦੀ ਹੁੰਦੇ ਨੇ।
ਜੀ।
ਸੋ ਰੈਦਰ ਦੈਨ ਆਪਣੀ ਹਸਬੈਂਡ ਨੂੰ ਚਾਹੀਦਾ ਹੈ, ਮੇਲ ਪਾਰਟਨਰਸ ਨੂੰ ਚਾਹੀਦਾ ਹੈ ਕਿ ਇਸ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ, ਕੋਈ ਟੈਬੂ ਵਾਲੀ ਗੱਲ ਨਹੀਂ, ਇਹ ਟ੍ਰੀਟੇਬਲ ਹੁੰਦੀਆਂ ਨੇ ਔਰ ਕਾਫੀ ਹੱਦ ਤੱਕ with the help of good treatment ਅਸੀਂ ਤੁਹਾਨੂੰ ਹੈਲਪ ਕਰ ਸਕਦੇ ਹਾਂ ਔਰ ਤੁਸੀਂ ਬਾਇਓਲੋਜੀਕਲ ਫਾਦਰਸ ਬਣ ਸਕਦੇ ਹੋ। ਪਰ ਲੋੜ ਹੈ ਸਹੀ ਟ੍ਰੀਟਮੈਂਟ ਦੀ, ਸਹੀ ਟਾਈਮ ਤੇ ਸਹੀ ਟ੍ਰੀਟਮੈਂਟ ਦੀ ਔਰ ਲੁਕਾ ਨਾ ਰੱਖਣ ਦੀ।
ਸੋ ਡਾਕਟਰ ਸਾਹਿਬ, ਇਸ ਹਾਲਤ ਵਿੱਚ ਜਦੋਂ ਫਿਰ ਮਰਦ ਔਰਤ ਦੀ ਸਮੱਸਿਆ ਜਾਂ ਮਰਦ ਨੂੰ ਵੀ ਜਾਂ ਔਰਤ ਨੂੰ ਵੀ ਹੈ, ਤਾਂ ਕਪਲ ਨੂੰ ਹੀ ਆਉਣਾ ਪੈਂਦਾ, ਤੇ ਉਸ ਤੋਂ ਬਾਅਦ ਫਿਰ ਉਹਨਾਂ ਵਿੱਚੋਂ ਉਸ ਵਿਅਕਤੀ ਨੂੰ ਜਿਹੜਾ ਹਸਬੈਂਡ ਹੈ ਜਾਂ ਵਾਈਫ ਹੈ, ਉਹ ਇਕੱਲਾ ਹੀ ਰਹਿ ਸਕਦਾ ਅਤੇ ਦੂਜਾ ਸਾਥੀ ਆਪਣੇ ਕਾਰੋਬਾਰ ਤੇ ਆਪਣੇ ਘਰ ਵਾਪਸ ਜਾ ਸਕਦਾ।
ਜੀ ਜੀ ਬਿਲਕੁਲ। ਅਸੀਂ ਹੁਣ ਐਡਵਾਂਸ ਤਰੀਕਿਆਂ ਦੇ ਨਾਲ, ਸਾਡੇ ਕੋਲ ਐਡਵਾਂਸ ਸਾਇੰਸ ਹੈ ਜਿਸ ਵਿੱਚ ਅਸੀਂ ਡੈਫੀਨਿਟਲੀ ਤੁਹਾਡੇ ਟਾਈਮ ਦੀ ਕਦਰ ਕਰਦੇ ਹਾਂ, ਕਿਉਂਕਿ ਟਾਈਮ is everything. ਅਸੀਂ ਇਹ ਨਹੀਂ ਤੁਹਾਨੂੰ ਕਵਾਂਗੇ ਵੀ ਦੋਨੋਂ ਜਣੇ ਦੋ ਦੋ ਤਿੰਨ ਤਿੰਨ ਮਹੀਨੇ ਸਾਡੇ ਕੋਲ ਆ ਕੇ ਰਹੋ, ਜੋ ਕਿ I know is not possible. So husband ਨੂੰ ਸਿਰਫ ਔਰ ਸਿਰਫ ਦੋ ਤੋਂ ਤਿੰਨ ਦਿਨ ਆਉਣ ਦੀ ਲੋੜ ਹੈ। ਅਸੀਂ ਉਹਨਾਂ ਦਾ ਟੈਸਟ ਕਰਾਂਗੇ, ਉਹਨਾਂ ਨੂੰ ਸਹੀ ਇਵੈਲੂਏਟ ਕਰਾਂਗੇ, ਠੀਕ ਹੈ ਸਾਰਾ ਕੁਝ ਤਾਂ ਅਸੀਂ ਉਹਨਾਂ ਦੇ ਸਪਰਮਸ ਨੂੰ ਆਪਣੇ ਕੋਲ ਫਰੀਜ਼ ਕਰ ਲਾਂਗੇ, ਤਾਂ ਕਿ ਸਿਰਫ ਫੀਮੇਲ ਪਾਰਟਨਰ ਸਾਡੇ ਕੋਲ ਰਹਿਣ, ਉਹ ਵੀ ਕੁਝ ਹਫ਼ਤਿਆਂ ਵਾਸਤੇ, ਔਰ ਜਿਹਦੇ ਚੱਲਦੇ ਅਸੀਂ ਤੁਹਾਨੂੰ ਸਕਸੈਸਫੁਲ ਪ੍ਰੈਗਨੈਂਸੀ ਦੇ ਸਕੀਏ, ਤੁਹਾਨੂੰ ਆਪਣੀ ਪ੍ਰੈਗਨੈਂਸੀ ਦੇ ਸਕੀਏ, ਤੁਹਾਨੂੰ ਮਨ ਚਾਹਿਆ ਬੱਚਾ ਦੇ ਸਕੀਏ।
ਡਾਕਟਰ ਸਾਹਿਬ, ਇੱਕ ਜਿਹੜਾ ਬੱਚਾ ਨਾਰਮਲ ਹੈ, ਜਦੋਂ ਡਿਲੀਵਰੀ ਹੁੰਦੀ ਬੱਚੇ ਦੀ, ਤਾਂ ਉਹਦੀ ਜਿਹੜੀ ਬੱਚੇ ਦੀ ਹੈਲਥ ਦੇ ਬਾਰੇ ਪੁੱਛਾਂ, ਉਹ ਬੱਚਾ ਜਿਹੜਾ ਹੈਲਥੀ ਤੁਸੀਂ ਕਹਿੰਦੇ ਹੋ ਕਿ ਕਿੰਨੇ ਪਾਉਂਡ ਦੇ ਵਿੱਚ ਵਿੱਚ ਅਸੀਂ ਕਹਿੰਦੇ ਆ ਕਿ ਇੰਨੇ ਪਾਉਂਡ ਦਾ ਬੇਬੀ ਹੋਇਆ ਔਰ ਇਹ ਬਹੁਤ ਹੀ ਹੈਲਥੀ ਬੱਚਾ ਹੈ, ਤੇ ਕਈ ਵਾਰੀ ਇਹ ਬੱਚੇ ਦੀ ਬਹੁਤ ਹੈਲਥ ਜਿਹੜੀ ਹੈ ਵੀਕ ਹੁੰਦੀ ਹੈ, ਤਾਂ ਉਹਨੂੰ ਫਿਰ ਕੁਝ ਸਮਾਂ ਹਸਪੀਟਲ ਰੱਖਣਾ ਪੈਂਦਾ। ਤਾਂ ਬੱਚਾ ਨਾਰਮਲ ਹੋਵੇ, ਹੈਲਥੀ ਬੱਚਾ ਬੋਰਨ ਹੋਵੇ, ਉਹਦੇ ਵਾਸਤੇ ਮਾਂ ਨੂੰ ਤੁਸੀਂ ਕੀ ਐਡਵਾਈਸ ਦਿੰਦੇ ਹੋ?
ਅਸੀਂ ਮਾਂ ਨੂੰ ਇਹੀ ਐਡਵਾਈਸ ਕਰਦੇ ਹਾਂ ਜੀ, ਪਹਿਲੀ ਗੱਲ ਜਦੋਂ ਤੁਸੀਂ ਫਰਟੀਲਿਟੀ ਟ੍ਰੀਟਮੈਂਟ ਲੈਂਦੇ ਹੋ, ਕੋਸ਼ਿਸ਼ ਕਰੋ ਕਿ ਤੁਸੀਂ ਦੋ ਜਾਂ ਤਿੰਨ ਬੱਚੇ ਨਾ ਪਵਾਓ। ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਸਿਰਫ ਸਿੰਗਲ ਚਾਈਲਡ ਆਪਣੇ ਅੰਦਰ ਪਾਓ।
ਜੀ।
ਜਿਹਦੇ ਚੱਲਦੇ ਹਾਂ ਬੈਨੀਫਿਟ ਇਹ ਹੋਏਗਾ ਕਿ ਤੁਹਾਡਾ ਟਾਈਮ ਤੋਂ ਪਹਿਲਾਂ ਡਿਲੀਵਰੀ ਨਹੀਂ ਹੋਏਗੀ, ਤੁਹਾਡਾ ਬੱਚਾ ਟਾਈਮ ਤੱਕ ਪਹੁੰਚੇਗਾ, ਜਿਹਦੇ ਨਾਲ ਬੱਚਾ ਹੈਲਦੀ ਪੈਦਾ ਹੋਣ ਦੀ ਡੈਫੀਨਿਟਲੀ ਜ਼ਿਆਦਾ ਚਾਂਸਸ ਨੇ।
ਜੀ।
ਸੋ ਯੈਸ, ਕਈ ਵਾਰ ਅਸੀਂ ਦੇਖਦੇ ਹਾਂ ਕਿ ਜਦੋਂ ਪੇਸ਼ੈਂਟਸ ਨੇ ਬੇਬੀ ਲੈਣਾ ਹੁੰਦਾ ਤਾਂ ਉਹ ਪੀਜੀਟੀ ਟੈਸਟਡ ਬੇਬੀ ਨਹੀਂ ਹੁੰਦਾ, ਮਤਲਬ ਪਹਿਲਾਂ ਉਹਨੂੰ ਟੈਸਟ ਕਰਕੇ ਉਹਦਾ ਹੈਲਦੀ ਹੈ ਜਾਂ ਨਹੀਂ ਹੈ, ਉਹਦਾ ਸਟੇਟਸ ਸਾਨੂੰ ਨਹੀਂ ਪਤਾ ਹੁੰਦਾ, ਜਿਹਦੇ ਚੱਲਦਿਆਂ ਬਹੁਤ ਸਾਰੇ ਕਲੀਨਿਕ ਮਲਟੀਪਲ ਬੇਬੀਜ਼ ਪਾ ਦਿੰਦੀਆਂ ਨੇ ਕਿ ਕੋਈ ਤਾਂ ਹੈਲਦੀ ਹੋਊਗਾ, ਕੋਈ ਤਾਂ ਚੱਲੂਗਾ।
ਹੂੰ ਹੂੰ
ਬਿਲਕੁਲ ਨਹੀਂ, ਤੁਸੀਂ ਆਪਣੇ ਬੇਬੀਜ਼ ਨੂੰ ਪੀਜੀਟੀ ਟੈਸਟ ਕਰਾਉਣਾ ਹੈ ਔਰ ਸਿੰਗਲ ਬੇਬੀ ਪਵਾਉਣਾ ਹੈ ਤੇ ਸਕਸੈਸਫੁਲ ਪ੍ਰੈਗਨੈਂਸੀ ਲੈਣੀ ਹੈ।
ਸੋ ਇੱਕ ਔਰਤ ਨੂੰ ਇਸ ਤੋਂ ਇਲਾਵਾ ਖਾਣ ਪੀਣ ਸੰਬੰਧੀ ਕੁਝ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਜਾਂ ਫਿਰ ਕੁਝ ਇਹੋ ਜਿਹਾ ਖਾਣਾ ਫਾਰ ਸ਼ੋਰ ਉਹਨਾਂ ਨੂੰ ਡਾਈਟ ਦੇ ਵਿੱਚ ਹੋਣਾ ਚਾਹੀਦਾ ਹੈ, ਕੀ ਰეკਮੈਂਡ ਕਰਦੇ ਹੋ ਪ੍ਰੈਗਨੈਂਸੀ ਹਾਲਤ ਵਿੱਚ?
ਜੀ ਸਾਡੀ ਖੁਰਾਕ, ਜੀ ਬਿਲਕੁਲ, ਸਾਡੀ ਖੁਰਾਕ ਇੱਕ ਬੈਲੈਂਸ ਡਾਈਟ ਹੋਣੀ ਚਾਹੀਦੀ ਹੈ, ਜਿਹਦੇ ਚੱਲਦਿਆਂ ਇੱਕ ਪ੍ਰੈਗਨੈਂਟ ਔਰਤ ਨੂੰ ਪ੍ਰੋਟੀਨ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਵਿਟਾਮਿਨਸ ਐਂਡ ਮਿਨਰਲਸ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਸੋ ਡੈਫੀਨਿਟਲੀ ਜਿਹਦੇ ਚੱਲਦਿਆਂ ਸਾਨੂੰ healthy fruits, vegetables, of course ਸਾਨੂੰ ਸਭ ਨੂੰ ਪਤਾ ਹੈ। ਪ੍ਰੋਟੀਨ ਅੱਜ ਕੱਲ੍ਹ ਐਸੀ ਚੀਜ਼ ਹੁੰਦੀ ਹੈ ਜੋ ਸਾਡੇ ਡਾਈਟ ਵਿੱਚ ਕਾਫੀ ਘੱਟ ਹੁੰਦੀ ਹੈ, ਕਿਉਂਕਿ ਅਸੀਂ ਕਾਫੀ ਜ਼ਿਆਦਾ ਕਾਰਬੋਹਾਈਡਰੇਟਸ ਖਾ ਰਹੇ ਹਾਂ, ਫੈਟਸ ਖਾ ਰਹੇ ਹਾਂ, ਕੱਚੀਆਂ ਕੱਚਾ ਕਾਟੇਜ ਚੀਜ਼, ਰਾਈਟ? Then ਤੁਹਾਡੇ whey protein is also very very safe in pregnancy. Whey protein bars ਆਉਂਦੀਆਂ ਜੀ, ਵੇ ਪ੍ਰੋਟੀਨ ਪਾਊਡਰ ਆਉਂਦਾ ਹੈਗਾ, ਡੈਫੀਨਿਟਲੀ ਤੁਸੀਂ ਉਹਦੇ ਨਿਊਟ੍ਰੀਐਂਟਸ ਪੜ੍ਹੋ and definitely it is safe in pregnancy, ਜਿਹਦੇ ਚੱਲਦਾ ਤੁਹਾਡਾ ਪ੍ਰੋਟੀਨ ਇਨਟੇਕ ਗੁੱਡ ਹੁੰਦਾ ਤੇ ਪ੍ਰੈਗਨੈਂਸੀ ਹੈਲਦੀ ਚੱਲਦੀ ਹੈ।
ਅੱਜ ਪ੍ਰੋਗਰਾਮ ਵਿੱਚ ਸਾਡਾ ਸੈਗਮੈਂਟ ਹੈ ਡਾਕਟਰ ਮਨਮੀਤ ਬੱਤਰਾ, ਜਿਹੜੇ ਕਿ ਫੀਮੇਲ ਡਾਕਟਰ ਨੇ। ਬੇ ਔਲਾਦ ਮਾਪਿਆਂ ਦੇ ਵਾਸਤੇ ਅਸੀਂ ਇਹ ਪ੍ਰੋਗਰਾਮ ਪੇਸ਼ ਕਰ ਰਹੇ ਹਾਂ। ਡਾਕਟਰ ਮਨਮੀਤ ਬੱਤਰਾ ਦੀਆਂ ਸੇਵਾਵਾਂ ਲੈਣ ਵਾਸਤੇ ਤੁਹਾਨੂੰ Punjab ਦੇ ਵਿੱਚ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਇਹਨਾਂ ਦੀਆਂ ਸੇਵਾਵਾਂ ਲੈ ਸਕਦੇ ਹੋ। ਔਰ ਸੇਵਾਵਾਂ ਲੈਣ ਤੋਂ ਪਹਿਲਾਂ ਅਸੀਂ ਦੱਸੀਏ ਕਿ ਤੁਸੀਂ ਆਪਣੀ ਡਾਕਟਰ ਦੀ ਜਿਹੜੀ ਰਿਪੋਰਟ ਹੈ, ਤੁਹਾਡੇ ਜਿਹੜੇ ਮੈਡੀਕਲ ਜਿਹੜੇ ਟੈਸਟ ਹੋਏ ਨੇ, ਉਹ ਤੁਸੀਂ ਰਿਪੋਰਟ ਡਾਕਟਰ ਸਾਹਿਬ ਨੂੰ ਭੇਜੋ, ਡਾਕਟਰ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਨਗੇ ਔਰ ਕੋਈ ਵੀ ਫੀਸ ਨਹੀਂ ਚਾਰਜ ਕਰਨਗੇ। ਸਾਨੂੰ ਹਮੇਸ਼ਾ ਹੀ ਕਾਲ ਆਉਂਦੇ ਨੇ ਕਿ ਡਾਕਟਰ ਸਾਹਿਬ ਦੀ ਫੀਸ ਕੀ ਹੈ ਸਾਨੂੰ ਸਲਾਹ ਦੇਣ ਦੀ। ਬਿਲਕੁਲ ਫ੍ਰੀ ਸਲਾਹ ਹੈ। ਔਰ ਅੱਜ ਸਾਡਾ ਸੈਗਮੈਂਟ ਇਹ ਆ ਕਿ ਇੱਕ ਮਾਂ ਆਪਣੇ ਬੱਚੇ ਨੂੰ ਹੈਲਥੀ ਜਨਮ ਜੇ ਦੇਣਾ ਚਾਹੁੰਦੀ ਹੈ ਤਾਂ ਉਹਦੀ ਖੁਰਾਕ ਮਾਂ ਦੀ ਕਿਹੋ ਜਿਹੀ ਹੋਣੀ ਚਾਹੀਦੀ ਹੈ। ਇਹ ਸਾਡਾ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਕਿ ਇੱਕ ਹੈਲਥੀ ਬੱਚਾ ਮਾਂ ਪੈਦਾ ਕਰੇ ਤਾਂ ਉਹਦੀ ਡਾਈਟ ਜਿਹੜੀ ਹੈ ਉਹਦੇ ਵੱਲ ਉਹਦਾ ਧਿਆਨ ਹੋਣਾ ਬਹੁਤ ਜ਼ਰੂਰੀ ਹੈ ਕਿ ਉਹ ਮਾਂ ਜਿਹੜੀ ਹੈ ਮਾਂ ਬਣਨ ਵਾਲੀ ਹੈ, ਮਾਂ ਬਣ ਚੁੱਕੀ ਹੈ, ਤਾਂ ਉਹ ਬੱਚੇ ਨੂੰ ਹੈਲਥੀ ਪੈਦਾ ਕਰੇ ਤਾਂ ਉਹ ਆਪਣੀ ਡਾਈਟ ਦੇ ਵਿੱਚ ਕੀ ਕੁਛ ਰੋਜ਼ਾਨਾ ਖਾਵੇ ਤੇ ਕਿਹੜੇ ਕਿਹੜੇ ਗੱਲਾਂ ਧਿਆਨ ਰੱਖੇ, ਕੀ ਕੁਝ ਉਸ ਨੂੰ ਕੁਇਟ ਕਰਨਾ ਚਾਹੀਦਾ, ਕੁਝ ਇਹੋ ਜਿਹੇ ਵੀ ਫੂਡ ਹੋਣਗੇ ਜਿਨ੍ਹਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇਹ ਮੇਰਾ ਆਖਰੀ ਸਵਾਲ ਹੈ ਡਾਕਟਰ ਸਾਹਿਬ ਨੂੰ। ਡਾਕਟਰ ਜੀ, ਕੋਈ ਐਸਾ ਫੂਡ, ਕੋਈ ਐਸੀ ਖੁਰਾਕ ਵੀ ਹੈ ਜਿੱਥੋਂ ਪਰਹੇਜ਼ ਕਰਨਾ ਚਾਹੀਦਾ ਔਰਤ ਨੂੰ ਜਿੰਨੇ ਚਿਰ ਬੱਚੇ ਨੂੰ ਡਿਲੀਵਰ ਨਹੀਂ ਕਰਦੀ ਮਾਂ?
ਜੀ ਜੀ ਬਿਲਕੁਲ, ਮੈਂ ਇਹ ਦੱਸਣਾ ਚਾਹੂੰਗੀ ਕਿ ਅਲਕੋਹਲ ਦਾ ਸੇਵਨ ਡੈਫੀਨਿਟਲੀ ਨਹੀਂ ਕਰਨਾ ਚਾਹੀਦਾ, ਚਾਹੇ ਉਹ ਕਿਸੇ ਵੀ ਟਾਈਪ ਦਾ ਅਲਕੋਹਲ ਹੈ, ਚਾਹੇ ਉਹ ਵਾਈਨ ਹੈ, ਚਾਹੇ ਉਹ ਕੋਈ ਵੀ ਫਾਰਮ ਆਫ ਅਲਕੋਹਲ ਹੈ, ਉਹਨੂੰ ਰਿਫਰੇਨ ਕਰਨਾ ਚਾਹੀਦਾ ਹੈ। ਨੰਬਰ ਟੂ, ਸਮੋਕਿੰਗ ਨੂੰ ਡੈਫੀਨਿਟਲੀ ਕੁਇਟ ਕਰਨਾ ਚਾਹੀਦਾ ਹੈ, it is very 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 harmful. ਦੂਸਰੀ ਗੱਲ, ਆਪਣੇ ਜਿਹੜੇ ਹਾਈ ਫੈਟ ਡਾਈਟ ਹੈ ਜਾਂ ਪ੍ਰੀਜ਼ਰਵੇਟਿਵ ਫੂਡ ਹੈ ਜਾਂ ਪੈਕਡ ਫੂਡ ਆ, ਉਹਦੇ ਨਾਲੋਂ fresh fruit is much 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 good. And ਤੁਹਾਡੀ ਡਾਈਟ ਵਿੱਚ, ਤੁਹਾਡੇ ਸਪਲੀਮੈਂਟਸ ਵਿੱਚ ਓਮੇਗਾ ਥ੍ਰੀ is very important, ਕਿਉਂਕਿ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਇਹ ਸਾਰੇ ਜੋ ਅੱਜ ਕੱਲ੍ਹ ਪ੍ਰੈਗਨੈਂਸੀਜ਼ ਹੋ ਰਹੀਆਂ ਨੇ, ਅਨਫੋਰਚੂਨੇਟਲੀ ਐਡਵਾਂਸਡ ਏਜ ਵਿੱਚ ਹੋ ਰਹੀਆਂ ਨੇ। ਕਈ ਵਾਰ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ ਜੋ ਫਰਟੀਲਿਟੀ ਦੇ ਪੇਸ਼ੈਂਟਸ ਹੁੰਦੇ ਨੇ, ਜਿਨ੍ਹਾਂ ਦੀ ਏਜ ਚਾਲੀ ਸਾਲ, ਬਿਆਲੀ ਸਾਲ ਜਾਂ ਪੰਜਾਹ ਸਾਲ ਤੱਕ ਵੀ ਹੁੰਦੀ ਹੈ। ਸੋ ਡੈਫੀਨਿਟਲੀ ਉਹਨਾਂ ਕਪਲਸ ਲਈ, ਉਹਨਾਂ ਵੂਮਨ ਲਈ diet should be even more better, ਜਿਹਦੇ ਵਿੱਚ ਸਿਰਫ ਕੱਲੀ ਡਾਈਟ ਨਹੀਂ, ਤੁਹਾਨੂੰ ਹੈਲਥ ਸਪਲੀਮੈਂਟਸ ਲੈਣੇ ਬਹੁਤ ਜ਼ਰੂਰੀ ਹੁੰਦੇ ਨੇ ਹਨ ਤੇ ਸਹੀ ਮਾਤਰਾ ਲੈਣੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਕਪਲਸ ਹੁੰਦੇ ਨੇ ਜਿਨ੍ਹਾਂ ਨੇ ਆਪਣੀ ਫੈਮਿਲੀ ਬੈਲੈਂਸ ਕਰਨੀ ਹੁੰਦੀ ਹੈ ਤੇ ਸਾਡੇ ਕੋਲ ਚਾਲੀ ਦੀ ਏਜ ਵਿੱਚ ਜਾਂ ਪੰਜਾਹ ਦੀ ਏਜ ਵਿੱਚ ਆਉਂਦੇ ਨੇ, ਤਾਂ ਉਦੋਂ ਫਿਰ definitely diet really matters, but ਸਿਰਫ ਡਾਈਟ ਨਹੀਂ, appropriate amount of right supplements ਲੈਣੇ ਬਹੁਤ ਜ਼ਰੂਰੀ ਨੇ, ਜੋ ਡੈਫੀਨਿਟਲੀ ਤੁਹਾਨੂੰ ਆਪਣੇ ਡਾਕਟਰ ਦੀ ਐਡਵਾਈਸ ਦੇ ਨਾਲ ਲੈਣਾ ਚਾਹੀਦਾ ਹੈ। ਤੁਸੀਂ ਇਨ ਕੇਸ ਸਾਡੇ ਤੋਂ ਕੋਈ ਵੀ ਡਾਈਟਰੀ ਜਾਂ ਸਪਲੀਮੈਂਟਸ ਦਾ ਆਪਸ਼ਨ ਪੁੱਛਣਾ ਚਾਹੁੰਦੇ ਹੋ, ਸਾਡੇ ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰੋ, ਅਸੀਂ ਬਿਲਕੁਲ ਫ੍ਰੀ ਆਫ ਕਾਸਟ ਤੁਹਾਨੂੰ ਕੰਸਲਟ ਕਰ ਦੇਵਾਂਗੇ।
ਸੋ ਇਹ ਸੀ ਡਾਕਟਰ ਮਨਮੀਤ ਬਤਰਾ ਜੀ ਅੱਜ ਦੇ ਪ੍ਰੋਗਰਾਮ ਵਿੱਚ। ਔਰ ਜੇ ਤੁਸੀਂ ਬੇਔਲਾਦ ਮਾਪੇ ਹੋ, ਤੁਸੀਂ ਆਪ ਸੁਣ ਰਹੇ ਹੋ ਜਾਂ ਤੁਹਾਡੇ ਬੱਚੇ ਬੇਔਲਾਦ ਮਾਪਿਆਂ ਵਿੱਚ ਆਉਂਦੇ ਨੇ, ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਆਹ ਨੰਬਰ ਸ਼ੇਅਰ ਕਰੋ। ਜਿਸ ਵੀ ਦੇਸ਼ ਵਿੱਚ ਹੋ, ਤੁਸੀਂ ਕਿਸੇ ਵੀ ਦੇਸ਼ ਵਿੱਚ ਰਹਿੰਦੇ ਆਪਣੇ ਪਰਿਵਾਰ ਦੇ ਮੈਂਬਰਾਂ ਤੱਕ ਇਹ ਨੰਬਰ ਪਹੁੰਚਾਓ ਤਾਂ ਕਿ ਉਹ ਵੀ ਮਾਮ ਡੈਡ ਬਣ ਸਕਣ ਅਤੇ ਤੁਹਾਨੂੰ ਚਾਚਾ ਚਾਚੀ ਅਤੇ ਤੁਹਾਨੂੰ ਮਾਸੀ ਮਾਸੜ, ਤੁਹਾਨੂੰ ਫੂਆ ਫੁੱਫੜ ਜਾਂ ਫਿਰ ਤੁਹਾਡਾ ਰਿਸ਼ਤਾ ਜਿਹੜਾ ਵੀ ਹੈ ਉਹ ਰਿਸ਼ਤਾ ਕਾਇਮ ਕਰ ਸਕਣ। ਸਿਰਫ ਤੁਹਾਡਾ ਇੱਕ ਫਰਜ਼ ਬਣਦਾ ਹੈ ਅਖਲਾਕੀ, ਜਿਹੜੇ ਸ਼ਾਦੀ ਕਰਾਏ ਨੂੰ ਲੰਬਾ ਸਮਾਂ ਹੋ ਗਿਆ, ਹਾਲੇ ਤੱਕ ਬੱਚਾ ਨਹੀਂ ਲੈ ਸਕੇ, ਤਾਂ ਓਟ-ਪੋਟ ਕਰ ਚੁੱਕੇ ਨੇ, ਟਾਈਮ ਵੇਸਟ ਕਰ ਚੁੱਕੇ ਨੇ, ਪੈਸਾ ਖਰਾਬ ਕਰ ਚੁੱਕੇ ਨੇ, ਤਾਂ ਤੁਹਾਡੀ ਸੇਵਾ 'ਚ ਇੱਕ ਬਹੁਤ ਵੱਡੀ ਅਸੀਂ ਖੁਸ਼ਖਬਰੀ ਦੇ ਰਹੇ ਹਾਂ। ਇਹ ਨੇ ਫੀਮੇਲ ਡਾਕਟਰ ਡਾਕਟਰ ਮਨਮੀਤ ਬਤਰਾ, ਜਿੱਥੇ ਕਿ ਤੁਹਾਡੀ ਮਨ ਦੀ ਖਾਹਿਸ਼ ਅਤੇ ਤੁਹਾਡੀ ਜ਼ਿੰਦਗੀ ਦੀ ਗੁਆਚੀ ਖੁਸ਼ੀ ਵਾਪਸ ਆਉਂਦੀ ਹੈ ਅਤੇ ਫ੍ਰੀ ਸਲਾਹ ਹੈ। ਕਾਲ ਕਰੋ ਇੱਕ ਨੌ ਜ਼ੀਰੋ ਪੰਜ ਪੰਜ ਛੇ ਛੇ ਇਕਵੰਜਾ ਗਿਆਰਾਂ ਤੇ ਦੂਜਾ ਨੰਬਰ ਵੀ ਇੰਡੀਆ ਦਾ ਹੈ। ਦੋ ਨੰਬਰ WhatsApp ਵਰਤੋਂ ਵਿੱਚ ਲੈ ਸਕਦੇ ਹੋ। ਅੱਜ ਪ੍ਰੋਗਰਾਮ ਵਿੱਚ ਅਸੀਂ ਗੱਲਬਾਤ ਕੀਤੀ ਬੇਔਲਾਦ ਮਾਪੇ ਜਦੋਂ ਉਹ ਬੱਚੇ ਦੇ ਬਾਪ ਜਾਂ ਮਾਂ ਬਣਦੇ ਨੇ ਤਾਂ ਮਾਂ ਨੂੰ ਕਿਹੜੀ ਕਿਹੜੀ ਖੁਰਾਕ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਕਿਹੜੀ ਕਿਹੜੀ ਖੁਰਾਕ ਲੈਣੀ ਬਹੁਤ ਜ਼ਰੂਰੀ ਹੈ। ਜਿਵੇਂ ਦੱਸਿਆ ਕਿ ਅਲਕੋਹਲ ਤੋਂ ਤਾਂ ਛੁਟਕਾਰਾ ਪਾ ਦੇਣਾ ਚਾਹੀਦਾ ਹੈ, ਅਲਕੋਹਲ ਨੂੰ ਵਰਤੋਂ ਵਿੱਚ ਨਹੀਂ ਲਿਆਉਣਾ ਚਾਹੀਦਾ, ਤੇ ਕੁਝ ਹੋਰ ਖੁਰਾਕ ਬਾਰੇ ਵੀ ਜਾਣਕਾਰੀ ਦਿੱਤੀ ਹੈ। ਸੋ ਇਹ ਸੈਗਮੈਂਟ ਸਾਡਾ ਜ਼ਰੂਰ ਵੇਖੋ। ਬੜੀ ਮਿਹਰਬਾਨੀ ਡਾਕਟਰ ਸਾਹਿਬ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, thank you.
So programme ਵਿੱਚ ਅਸੀਂ ਆਪਣੇ ਸਰੋਤਿਆਂ ਨੂੰ ਇਹ ਜਾਣਕਾਰੀ ਦੇ ਦਈਏ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਬਿਡਲ ਐਪ ਇੱਕ ਐਸੀ ਐਪ ਹੈ ਜੋ ਕਿ ਇੰਡੀਆ ਤੋਂ ਕੈਨੇਡਾ, ਕੈਨੇਡਾ ਤੋਂ ਇੰਡੀਆ ਬਹੁਤ ਜਲਦੀ ਪੈਸੇ ਭੇਜਦੀ ਹੈ ਔਰ ਫੀਸ ਕੋਈ ਨਹੀਂ ਹੈ, ਐਕਸਚੇਂਜ ਰੇਟ ਸਭ ਤੋਂ ਵੱਧ ਹੈ। ਤੁਹਾਨੂੰ ਕਿਸੇ ਵੀ ਕਨਵੀਨੀਅੰਸ ਸਟੋਰ ਤੇ ਜਾਣ ਦੀ ਲੋੜ ਨਹੀਂ ਹੈ, ਬੈਂਕ 'ਚ ਜਾ ਕੇ ਲਾਈਨਾਂ 'ਚ ਸਮਾਂ ਖਰਾਬ ਕਰਨ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਟੈਲੀਫੋਨ ਤੇ ਬਿਡਲ ਐਪ ਨੂੰ ਡਾਊਨਲੋਡ ਕਰੋ ਤੇ ਜਦੋਂ ਵੀ ਚਾਹੋ ਉਦੋਂ ਪੈਸੇ ਭੇਜੋ ਜਾਂ ਮੰਗਾਓ। ਬਿਡਲ app, B I D E L, ਇਹ ਐਪ ਦਾ ਨਾਮ ਹੈ ਜੋ ਮਿੰਟਾਂ ਸਕਿੰਟਾਂ ਵਿੱਚ ਪੈਸੇ ਇੱਧਰ ਤੇ ਇੱਧਰ ਕਰਦੀ ਹੈ ਅਤੇ ਫੀਸ ਜ਼ੀਰੋ ਚਾਰਜ ਕਰਦੀ ਹੈ ਅਤੇ ਐਕਸਚੇਂਜ ਰੇਟ ਵੱਧ ਦਿੰਦੀ ਹੈ। ਨਾਮ ਹੈ ਬਿਡਲ ਐਪ। ਜੀ ਹਾਂ, ਆਪਣੇ ਘਰ ਨੂੰ ਪੇਂਟ ਕਰਾਉਣਾ ਅੰਦਰੋਂ ਜਾਂ ਬਾਹਰੋਂ, ਪ੍ਰਦੀਪ ਅਤੇ ਜਸਵੀਰ ਕਲੇਰ ਕਹਿੰਦੇ ਆ ਕਿ ਬਾਸੀ ਜੀ, ਪਰਿਵਾਰਾਂ ਨੂੰ ਦੱਸ ਦਿਓ ਕਿ ਸਾਡੇ ਪਾਸ ਬਹੁਤ ਵੱਡੀ ਟੀਮ ਹੈ ਜਿਨ੍ਹਾਂ ਨੇ ਹਾਲ ਤੱਕ ਵੀ ਘਰ ਨੂੰ ਪੇਂਟ ਕੀਤਾ, ਲੰਬਾ ਸਮਾਂ ਹੋ ਗਿਆ। ਸਾਡੀ ਪ੍ਰਾਈਸ ਕਹਿੰਦੇ ਬਹੁਤ ਰੀਜ਼ਨੇਬਲ ਹੈ। ਉਹ ਕਹਿੰਦੇ ਕਿ ਤੁਹਾਨੂੰ ਕੋਈ ਕੰਮ ਨਹੀਂ ਕਰਨਾ ਪੈਂਦਾ, ਤੁਹਾਨੂੰ ਕੋਈ ਖੇਚਲ ਨਹੀਂ ਕਰਨੀ ਪੈਂਦੀ। ਕੁਝ ਲੋਕ ਸੋਚਦੇ ਆ ਕਿ ਅਸੀਂ ਸਮਾਨ ਕਿੱਥੇ ਚੁੱਕਾਂਗੇ, ਰੱਖਾਂਗੇ, ਢਕਾਂਗੇ, ਫਲਾਨਾ ਕਰਾਂਗੇ, ਉਹ ਕਰਾਂਗੇ, ਜੇ ਕਰਾਂਗੇ, ਧਮਕੜਾ ਕਰਾਂਗੇ। ਸਾਨੂੰ ਕੁਝ ਨਹੀਂ ਕਰਨਾ। ਤੁਸੀਂ ਇਹਨਾਂ ਨੂੰ ਕਾਲ ਕਰਨਾ ਜਿਹੜਾ ਨੰਬਰ ਅਸੀਂ ਦੇ ਰਹੇ ਹਾਂ, ਸਕਰੀਨ ਤੇ ਨੰਬਰ ਦੇ ਰਹੇ ਹਾਂ ਕਲੇਰ ਪੇਂਟ ਹਾਊਸ ਵਾਲਿਆਂ ਦਾ। ਇਹ ਤੁਹਾਡੇ ਘਰ ਆਉਂਦੇ ਨੇ, ਤੁਹਾਨੂੰ ਦੱਸਦੇ ਨੇ ਕਿ ਤੁਹਾਡੇ ਸਾਰੇ ਘਰ ਦਾ ਖਰਚਾ ਟੋਟਲ ਪੇਂਟ ਕਰਨ ਦਾ ਆ ਆਉਣਾ, ਵਿੱਚੇ ਦਰਵਾਜ਼ੇ, ਬੂਹੇ, ਬਾਰੀਆਂ, ਮੇਨ ਡੋਰ, ਗਰਾਜ ਡੋਰ। ਔਰ ਗੁਰਭੇਜ ਜੀ, ਤੁਸੀਂ ਪੇਂਟ ਦਾ ਕਮਰਸ਼ੀਅਲ ਦੇ ਰਹੇ ਹੋ, ਸੋ ਤੁਸੀਂ ਨੋਟ ਕਰ ਲਓ ਨੰਬਰ ਨੌਂ ਪੰਜ ਅੱਠ ਪੰਜ ਤਿੰਨ ਤਿੰਨ ਤੇ ਕਾਲ ਕਰੋ। ਇਹ ਕਵਰ ਸ਼ੀਟ ਸਾਡੇ ਘਰ ਦੇ ਵਾਸਤੇ ਲੈ ਕੇ ਆਉਂਦੇ ਨੇ, ਸਾਰਾ ਸਮਾਨ ਕੰਧਾਂ ਤੋਂ ਉਤਾਰਦੇ ਨੇ, ਤੁਹਾਡੇ ਬੈੱਡ, ਤੁਹਾਡੇ ਸੋਫੇ ਕਵਰ ਕਰਦੇ ਨੇ। ਹਾਂ, ਉਸ ਤੋਂ ਬਾਅਦ ਫਿਰ ਪੇਂਟ ਕਰਦੇ ਨੇ, ਫਿਰ ਸਫਾਈ ਕਰਦੇ ਨੇ, ਸਮਾਨ ਟਿਕਾਉਂਦੇ ਨੇ। ਇਹੋ ਜਿਹੀ ਸਰਵਿਸ ਤੁਹਾਨੂੰ ਮਿਲਣੀ ਨਹੀਂ ਗੀ ਕਿਤੇ ਵੀ। ਪੇਂਟ ਕਰਨ ਵਾਲੇ ਤਾਂ ਬਹੁਤ ਨੇ, ਪਰ ਇੱਕੋ ਮੇਰੇ ਲੱਖ ਵਰਗਾ ਤੁਹਾਡੇ ਘਰ ਨੂੰ ਪੇਂਟ ਕਰਨ ਵਾਲਾ, ਉਹ ਹੈ ਕਲੇਰ ਪੇਂਟ ਹਾਊਸ ਟੀਮ ਦਾ ਪ੍ਰਦੀਪ ਤੇ ਜਸਵੀਰ ਦਾ ਨਾਮ ਤੇ ਨੰਬਰ ਹੈ ਨੌਂ ਪੰਜ ਅੱਠ ਪੰਜ ਤਿੰਨ ਤਿੰਨ। ਸਾਡਾ ਹਵਾਲਾ ਦਿਓ, you be happy, more than happy. ਇੰਨਾ ਸੋਹਣਾ ਘਰ ਲੱਗੇਗਾ, ਇੰਨੇ ਦਰਵਾਜ਼ੇ, ਮੇਨ ਡੋਰ, ਗਰਾਜ ਡੋਰ ਕਮਾਲ ਦੇ ਰੰਗ ਦੇ ਹੋਣਗੇ। ਸੋ ਪੇਂਟ ਕਰਾਉਣ ਲਈ ਯਾਦ ਰੱਖੋ ਕਲੇਰ ਪੇਂਟ ਹਾਊਸ, ਨੌਂ ਪੰਜ ਅੱਠ ਪੰਜ ਤੇਰਾਂ ਤੇਰਾਂ।
ਅਸ ਦੱਸੀਏ ਕਿ ਦਲਜੀਤ ਜਿਹੜੇ ਨੇ ਸਾਡੇ ਵੀਰ, ਉਹਨਾਂ ਦਾ ਕਾਰੋਬਾਰ ਹੈ ਅੱਜ ਕੱਲ੍ਹ ਧੁੰਮਾ ਪਾ ਰਹੇ ਨੇ। ਨਿਊ ਸਟਾਰ ਪੀਜ਼ਾ ਸਟੋਰ ਉਹਨਾਂ ਨੇ ਇੱਕ ਖੋਲ੍ਹਿਆ, ਦੂਜੀ ਖੋਲ੍ਹੀ।